ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਜਤਿੰਦਰ, ਪਿੰਡਾਂ ਵਾਲਾ ਜੱਟ ਚੈਨਲ 'ਤੇ ਸਵਾਗਤ ਕਰਦੇ ਹਾਂ ਜੀ। ਆਸ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਵਧੀਆ ਗੱਲ ਹੈ, ਹੋਣੀ ਵੀ ਚਾਹੀਦੀ ਹੋ। ਕਰਦੇ ਹਾਂ ਆਪਾਂ ਅੱਜ ਦੇ ਬਲੌਗ ਦੀ ਸ਼ੁਰੂਆਤ ਜੀ। ਉਸ ਤੋਂ ਪਹਿਲਾਂ ਫਰੈਂਡ, ਸਾਡੇ ਚੈਨਲ ਦੇ ਨਵੇਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਕਿ ਸਾਡੀ ਵੀਡੀਓ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਹੀ। ਤੇ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਵੀਡੀਓ ਨੂੰ ਤਾਂ ਜ਼ਰੂਰ ਦੇਖਿਆ ਕਰੋ ਜੀ। ਕਰਦੇ ਹਾਂ ਆਪਾਂ ਅੱਜ ਦੇ ਬਲੌਗ ਦੀ ਸ਼ੁਰੂਆਤ ਜੀ। ਆਜੋ ਫਿਰ, ਬਣੇ ਰਹੋ ਵੀਡੀਓ ਨਾਲ ਐਂਡ ਤੱਕ ਜੀ। ਆਜੋ। ਹਾਂ ਲੈ ਭਾਈ, ਕਹਿੰਦੇ ਪ੍ਰੈਸਾਂ ਪ੍ਰੂਸਾਂ ਹੋ ਗਈਆਂ। ਮਾਤਾ ਅੱਜ ਹੈ ਨਹੀਂ ਘਰੇ, ਮਾਤਾ ਗਈ ਹੋਈ ਟੂਰ ਤੇ, ਮੰਮੀ ਗਏ ਹੋਏ ਨੇ ਭਾਈ ਟੂਰ ਤੇ ਘੁੰਮਣ ਵਾਸਤੇ। ਡੈਡੀ ਤੇ ਮੰਮੀ ਹੁਣ ਹੋ ਗਏ ਫਰੀ, ਛੁੱਟੀਆਂ ਛੁੱਟੀਆਂ ਕਹਿੰਦੇ ਵੀ ਨਜ਼ਾਰੇ ਲੈਣੇ ਨੇ, ਘੁੰਮਣਾ ਫਿਰਨਾ ਰਿਸ਼ਤੇਦਾਰੀਆਂ 'ਚ। ਇੱਧਰ ਆਪਾਂ ਨਾ ਪੁਰਾਣੇ ਪੁਰਾਣੀ ਜੋੜੀ ਘੁੰਮਣ ਗਈ ਵੀ, ਨਵੀਂ ਜੋੜੀ ਘਰੇ ਕੰਮ ਕਰ ਰਹੀ ਆ।
ਚੱਲ ਆਪਣੇ ਸਿਰ ਤੇ ਹੀ ਘੁੰਮ ਰਹੀਆਂ ਨੇ।
ਅੱਛਾ, ਟੁੱਟੀ ਟੱਕਰੀ ਆ, ਮੈਂ ਪਤਾ ਨਹੀਂ ਕੀ ਹੋਣਾ। ਇਹ ਟਿੱਕੀ ਜਾਣਾ ਨਹੀਂ, ਪਾਣੀ ਕੱਢ ਦੋ ਇਹਦਾ।
ਕੋਈ ਨਾ, ਭਾਂਡੇ ਧੁੱਪ ਜਾਣਗੇ ਬਾਅਦ ਚੋਂ।
ਅੱਛਾ ਜੀ, ਭਿੰਡੀਆਂ ਚੱਲਦਾ ਪਿਆ ਕੰਮ ਭਾਈ।
ਹੂੰ।
ਸਵੇਰੇ ਸਵੇਰੇ ਜਲਦੀ ਉੱਠਣਾ ਪਿਆ ਅੱਜ, ਹੈਂ? ਨਹੀਂ ਲੇਟ ਉੱਠਦੇ ਸੀ ਕਿ ਨਹੀਂ?
ਹੂੰ। ਚੱਲ ਕੋਈ ਗੱਲ ਨਹੀਂ।
ਹੁਣ ਚੱਲਣਾ ਸੀ ਭਾਈ, ਡਿਊਟੀ ਜਾਣਾ, ਠੀਕ ਆ, ਤਿਆਰ ਸ਼ਿਆਰ ਹੋ ਕੇ।
ਆਪਣੇ ਕੋਲ ਸਿਰਫ ਪੰਦਰਾਂ ਮਿੰਟ ਨੇ।
ਕਿੰਨੀਆਂ ਖਾਓਗੇ ਜੀ?
ਹੈਂ?
ਕਿੰਨੀਆਂ ਖਾਓਗੇ ਜੀ?
ਮੈਂ ਖਾਂਦੀ ਨਹੀਂ, ਆਟਾ ਬਚ ਜਾਏਗਾ।
ਕਿ ਕਿੰਨੀਆਂ ਖਾਵਾਂਗੇ ਜੀ? ਦਸ ਬਾਰਾਂ ਖਾਵਾਂਗੇ ਜੀ।
ਅੱਛਾ, ਤੁਸੀਂ।
ਹੂੰ ਲੈ ਜਾਣ ਵਾਸਤੇ ਬਹੁਤ ਆ ਆਪਣੀ।
ਕੋਈ ਗੱਲ ਨਹੀਂ, ਹੋਰ ਕਰ ਲਾਂਗੇ, ਵਾਧੂ ਹੈ।
ਰੋਟੀ ਗੋਲ ਪੱਕਣੀ ਚਾਹੀਦੀ ਹੈ ਭਾਈ, ਠੀਕ ਟੇਢੀ ਵਿੰਗੀ ਨਹੀਂ।
ਅੱਛਾ ਜੀ।
ਹਾਂ।
ਜ਼ਿਆਦਾ ਗੋਲ ਬਣਾਉਣਾ ਹੈ ਫਿਰ ਦੱਸ ਦੋ, ਜੇ ਜ਼ਿਆਦਾ ਗੋਲ ਖਾਣੀ ਹੈ ਢੱਕਣ ਮਾਰ ਦਿੰਦੇ ਉੱਤੇ, ਚਲੋ ਜੀ।
ਅੱਛਾ ਜੀ।
ਹੋਰ ਕੀ।
ਕਿੱਧਰ ਮਾਂ ਬਣ ਗਈ? ਮਾਂ ਨੇ ਕਿੱਥੇ ਰੱਖੀ ਆ? ਉੱਪਰ ਰੱਖਿਆ ਕਰਦੇ ਆ। ਉਹ ਨਹੀਂ ਐ ਲੈ ਕੇ ਥੱਕ ਜਾਊ, ਭੱਜ ਗਿਆ। ਲੈ।
ਬੰਬੇ ਨਿੰਬੂ ਜਿਹਾ ਕਿੱਥੇ ਨਾ ਨਿੰਬੂ।
ਹੈਂ? ਸੋਹਣੇ ਲੱਗ ਰਹੇ ਸੋਹਣੇ।
ਅੱਛਾ ਜੀ, ਜਾਓ। ਛੱਕ ਵੀ ਆ ਗਈ ਕਹਿੰਦੇ ਬਾਊ ਭਾਜੀ ਬੰਬੇ ਵਾਲੇ ਦੀ ਸਪੈਸ਼ਲ ਲੱਕੀ ਟਿਵਾਣਾ ਜੀ।
ਅੱਜ ਮੇਰਾ ਦਿਲ ਕਰ ਰਿਹਾ ਸੀਗਾ, ਮੈਂ ਕਿਹਾ ਇਹਨਾਂ ਨੂੰ ਕਹਿੰਨੀ ਆ ਮੈਨੂੰ ਪਾਓ ਭਾਜੀ ਖਵਾ ਕੇ ਲਿਆਓ।
ਹੂੰ ਹਾਂ
ਮੈਂ ਵੀਡੀਓ ਦੇਖ ਰਹੀ ਸੀ ਨਾ, ਵੀਡੀਓ ਦੇਖਦੀ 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 ਪਾਓ ਭਾਜੀ ਅੱਗੇ ਆ ਗਈ।
ਅੱਛਾ ਹਾਂ ਫੇਰ
ਬਸ ਮੇਰਾ ਜੀ ਕਰ ਆਇਆ, ਫਿਰ ਤੁਸੀਂ ਮੈਨੂੰ ਇੱਥੇ ਲੈ ਆਏ। ਅੱਛਾ, ਮੇਰੀ ਗੱਲ ਸੁਣੋ, ਡਿਊ ਇੱਕ ਕਰਾਣੇ ਦੋ?
ਦੋ ਕਰਾ ਲਾ।
ਮੈਂ ਇੱਕ ਪਹਿਲੇ ਇੱਕ ਪੁੱਛੋ ਕਿਉਂ, ਜੇ ਮੈਨੂੰ ਟੇਸਟੀ ਨਾ ਲੱਗੀ ਫਿਰ ਮੈਂ ਤੁਹਾਨੂੰ ਦੇ ਦਾਂਗੀ।
ਅੱਛਾ ਜੀ, ਜੂਠੇ ਨਹੀਂ ਖਾਂਦੇ।
ਹਰ ਵਾਰੀ ਐਵੇਂ ਹਰ ਵਾਰੀ ਐਵੇਂ ਹੀ ਕਰਦੀ ਆ ਮੈਂ।
ਮੌਸਮ ਹੋਇਆ ਪਿਆ ਬੱਦਲਬਾਈ ਪੂਰੀ। ਰਾਜਪੁਰੇ ਮੀਂਹ ਪੈ ਰਿਹਾ ਕਹਿੰਦੇ, ਮੰਮੀ ਔਰ ਡੈਡੀ ਉਹਨਾਂ ਗਏ ਹੋਏ ਆ ਘੁੰਮਣ। ਮੀਂਹ ਫੁੱਲ ਪੈ ਰਿਹਾ ਰਾਜਪੁਰੇ। ਆਪਣੇ ਦੇਖੋ ਪਾਉਂਦਾ ਕਿ ਨਹੀਂ ਪਾਉਂਦਾ। ਹੁਣ ਤਾਂ ਨੁਕਸਾਨ ਹੀ ਆ ਫਸਲਾਂ ਦਾ। ਤਾਂ ਨੱਕਵਾਂ ਨੂੰ ਬੋਲਣਾ ਸ਼ੌਂਕ ਲੈ। ਇੱਥੇ ਐਕਸੀਡੈਂਟ ਹੋਇਆ ਮੰਮੀ ਡੈਡੀ ਦਾ ਇੱਥੇ। ਆਹ ਇੱਥੇ ਐਕਸੀਡੈਂਟ ਹੋਇਆ ਮੰਮੀ ਡੈਡੀ ਦਾ। ਆਹ ਇੱਥੇ ਮੈਂ ਡੈਡੀ ਨੇ ਹੋਰਨ ਮਾਰਿਆ, ਉਹ ਬੇਬੇ ਭੱਜ ਲਈ ਬੱਸ ਜਾ ਕੇ ਤੇ ਡੈਡੀ ਸਿਰ ਪਟ ਗਿਆ ਜੀ। ਜਾਂ ਮੈਂ ਡਿਊਟੀ ਲਾ ਕੇ ਸੁੱਤਾ ਪਿਆ ਸੀ ਘਰੇ, ਮੈਂ ਇਹਨੂੰ ਉਠਾ ਲਿਆ ਇਹਨੇ ਹਸਪੀਟਲ ਵਗ ਗਏ। ਫਿਰ ਮੈਂ ਉੱਠਿਆ ਸ਼ਾਮ ਨੂੰ ਚਾਰ ਕੁ ਵਜੇ, ਨਾਈਟ ਡਿਊਟੀ ਕਰਕੇ ਆਇਆ ਜੀ। ਬਸ ਫੇਰ ਜਾ ਕੇ ਪਤਾ ਲੱਗਿਆ ਵੀ ਗੱਡੀ ਉੱਥੇ ਆ, ਇਹ ਮੋਟਰਸਾਈਕਲ ਸਾਰਾ ਫੁੱਟਿਆ ਪਿਆ। ਉਹਦੇ ਬਾਅਦ ਡੈਡੀ ਨੇ ਮੋਟਰਸਾਈਕਲ ਨਹੀਂ ਚਲਾਇਆ, ਡਰ ਗਿਆ ਜਿੱਦਾਂ ਐਕਸੀਡੈਂਟ ਹੋਇਆ ਸੀ। ਲੈ ਮਿੱਤਰੋ, ਪੋਨੀਆਂ ਜੱਟਾਂ ਆ ਗਏ, ਪੋਨੀਆਂ ਜੱਟਾਂ।
ਮੌਸਮ ਸੋਹਣਾ ਹੋਇਆ ਹੈ ਨਾ।
ਹੋਰ
ਨਹੀਂ ਤਾਂ ਹੁਣ ਠੰਡ ਹੋ ਗਈ।
ਬਾ ਹੋ ਗਈ, ਹੋ ਹੀ ਗਈ।
ਲੈ ਮਿੱਤਰੋ, ਕਹਿੰਦੇ ਵੀ ਅੱਜ ਜੱਟ ਕੱਲਾ ਘਰੇ, ਮਾਤਾ ਮੰਮੀ ਡੈਡੀ ਗਏ ਹੋਏ ਨੇ ਘੁੰਮਣ, ਅੱਜ ਐਤਵਾਰ ਆ ਭਾਈ, ਵਹੁਟੀ ਗਈ ਆ ਡਿਊਟੀ ਤੇ, ਤੇ ਜੱਟ ਅੱਜ ਪੂਰੀਆਂ ਬਣਾ ਰਿਹਾ ਇਕੱਲਾ ਹੀ। ਆਹ ਪੂਰੀਆਂ ਬਣ ਕੇ ਇੱਧਰ ਤਿਆਰ ਹੋ ਗਈਆਂ, ਇੱਧਰ ਸਰ੍ਹੋਂ ਦੇ ਤੇਲ ਵਿੱਚ ਕਹਿੰਦੇ ਪੂਰੀਆਂ ਬਣ ਰਹੀਆਂ ਨੇ ਭਾਈ। ਅੱਜ ਜੀ ਕੀਤਾ ਮੈਂ ਚਲੋ ਆਪੇ ਬਣਾਉਂਦੇ ਆ ਫਿਰ। ਚੱਕ ਦਾ ਘੜੇ ਦੇ ਕੋਲਾ, ਰਾੜ ਰਾੜ ਬਣਾਵਾਂਗੇ, ਰਾੜ ਰਾੜ। ਹਾਂ ਨਜ਼ਾਰਾ ਹੀ ਕੁਛ ਹੋਰ ਹੁੰਦਾ ਅੱਜ ਪੂਰੀਆਂ ਬਣਾ ਕੇ ਖਾਣ ਦਾ ਭਾਈ। ਲੈ ਮਿੱਤਰੋ, ਗੰਢੇ ਗੁੰਡੇ ਚੀਰ ਕੇ, ਸਲਾਦ ਚੀਰ ਕੇ, ਦਹੀਂ ਚ ਪਾ ਕੇ ਫਿਰ ਇੱਕ ਨੰਬਰ 'ਚ ਮਾਹੌਲ ਕਰਕੇ, ਦਹੀਂ ਵੀ ਨਹੀਂ ਮੈਨੂੰ ਲੱਗਦਾ। ਖੜ ਜਾ ਕੋਈ ਮਿੰਟ। ਲੈ ਮਿੱਤਰੋ, ਪੂਰੀਆਂ ਚੱਲ ਪਈਆਂ ਕਹਿੰਦੇ ਅੱਜ ਭਾਈ। ਹੂੰ ਅੱਜ ਜੱਟ ਕੱਲਾ ਘਰੇ, ਕਹਿੰਦੇ ਪੂਰੀਆਂ ਬਣਾ ਕੇ ਖਾਵਾਂਗੇ ਭਾਈ ਅੱਜ। ਠੀਕ ਆ, ਓਕੇ ਰਿਪੋਰਟ। ਖੁੱਲੇ ਵੇਲੋ ਖਰਚੇ ਖਰਚੇ, ਦੇਖੀ ਮੈਨੂੰ ਮਿੱਤਰਾਂ ਨੇ ਚਰਚੇ ਚਰਚੇ। ਤੂੰ ਬਾਹਲੀ ਸੋਹਣੀ ਨੀ, ਤੇਰਾ ਹੋਠਾਂ ਦੇ ਲੈ ਸਾਰ ਕੁੜੇ। ਆ ਬਾਈ ਛੋਲੇ ਦੀ ਸਬਜ਼ੀ ਬਣੀ ਹੋਈ ਹੈ ਮਿੱਤਰਾ, ਕਹਿੰਦੇ ਵੀ ਇਹਦੇ ਜੇ ਕੰਮ ਕਰ ਦੇਣਾ ਆਪਾਂ ਨੇ। ਬਸ ਲੈ ਭਾਈ, ਤੂੰ ਆ ਇੱਧਰ ਨੂੰ ਹੁਣ, ਠੀਕ ਆ। ਹੁਣ ਤੇਰਾ ਹੈਗਾ ਕੋਈ ਕੰਮ ਨਹੀਂ। ਉਹ ਯਾਰ ਸਰਦਾਰ ਉਹਨੇ ਸਬਜ਼ੀ ਕਰਨ ਲੱਗਾ, ਸਬਜ਼ੀ ਕਰਨ ਲੱਗਾ। ਤੇਰਾ ਫਿਲਟਰ ਜਿੰਦਾ ਸਾਥ ਲੈ ਵੀ ਇਹ ਵੀ ਗੱਲ ਕਰਤਾ। ਇਹ ਪਾਵਾਂ ਪਾਣੀ ਥੋੜੀ ਜਿਹੀ, ਕਹਿੰਦੇ ਭਾਈ ਗਾੜੀ ਹੈ ਇਹ। ਆ ਇੱਕ ਮਿੰਟ ਤੇ ਲੈ ਬਈ, ਇਹਦੇ ਹਲਕਾ ਪਾਵਾਂ ਨੂਨ ਮਿਰਚ ਆਪਾਂ, ਠੀਕ ਆ, ਘੱਟ ਸੀ ਸਵੇਰੇ। ਲੈ ਮਿੱਤਰ, ਇੱਕ ਨੰਬਰ 'ਚ ਮਾਹੌਲ ਕਰ ਦੇਣਾ ਆਪਣਾ ਐਨ। ਨਾਲ ਸਰੋਂ ਦੀ ਗੰਢਾ। ਲੈ ਵੀ ਇਹਨੇ ਸਬਜ਼ੀ ਗਰਮ ਹੁੰਦੀ ਆ, ਆਪਾਂ ਕਹਿੰਦੇ ਗੰਢਾ ਗੁੰਡਾ ਭਾਈ ਇੱਕ ਨੰਬਰ 'ਚ ਕਰ ਲੈਂਦੇ ਆ ਮਾਹੌਲ।
ਕਹਿੰਦੇ ਜਿਹੜਾ ਵੀ ਗੰਡੇ ਦਾ ਆਹ ਹੁੰਦਾ ਨਾ, ਆਹ ਚੀਜ਼ ਨੀਚੇ ਵਾਲੀ, ਕਹਿੰਦੇ ਜ਼ਰੂਰ ਕੱਢ ਦਿਆ ਕਰੋ, ਕਹਿੰਦੇ ਵੀ ਇਹਦੇ ਨਾਲ ਬਿਮਾਰੀਆਂ ਫੈਲਦੀਆਂ ਨੇ। ਨਾਲ ਰੱਖਣਾ ਭਾਈ ਮਿਰਚ ਦਾ ਅਚਾਰ, ਸੌਰੀ ਅੰਬ ਦਾ ਅਚਾਰ, ਠੀਕ ਆ। ਤੇ ਨਾਲ ਆਊਗੀ ਹਰੀ ਮਿਰਚ। ਲੈ ਬਈ, ਨਾਲ ਆ ਗਈ ਹਰੀ ਮਿਰਚ। ਇੱਧਰ ਆਪਣੀ ਸਬਜ਼ੀ ਹੋ ਗਈ ਇਹਨੂੰ ਗਰਮ ਓਕੇ ਛੱਕ ਦਿਆ ਇਹਨੂੰ। ਸਫਾਈ ਨਾਲ ਦੀ ਨਾਲ। ਲੈ ਭਾਈ, ਹੁਣ ਕਹਿੰਦੇ ਪੂਰੀਆਂ ਆਪਾਂ ਇਹਦੇ 'ਚ ਰੱਖ ਦਿੰਦੇ ਆ। ਚਲ ਯਾ ਬਿੱਲੋ ਖੁੱਲੇ ਪਰਚੇ ਮਿੱਤਰਾਂ ਨੇ ਚਰਚੇ। ਐਨ ਇੱਕ ਨੰਬਰ ਚ ਮਾਹੌਲ ਬਾਈ, ਐਨ ਪੂਰੀਆਂ ਓਕੇ ਖਾਣ ਵਾਲੀਆਂ। ਚਾਰ ਪੂਰੀਆਂ, ਦਹੀਂ ਕਹਿੰਦੇ ਵੀ ਹੈਗੀ ਨਹੀਂ ਦਹੀਂ, ਫਤਿਹ ਹੋਲਾ ਕੰਮ। ਇਹਨੂੰ ਢੱਕ ਦਿੰਦੇ ਤੇਲ ਨੂੰ ਆਪਾਂ। ਇਹ ਲੈ ਭਾਈ ਓਕੇ। ਹੁਣ ਪਾਉਂਦੇ ਆਪਾਂ ਸਬਜ਼ੀ। ਸਬਜ਼ੀ ਸਬਜ਼ੀ ਪਾ ਲਵੇ, ਸਬਜ਼ੀ ਸਬਜ਼ੀ ਪਾ ਲਵੇ। ਲੈ ਮਿੱਤਰਾ, ਇਹ ਬਚ ਗਈ, ਇਹਨੂੰ ਦਿਓ ਢੱਕ। ਓਕੇ, ਗੈਸ ਬੰਦ। ਤੇ ਹੁਣ ਕਹਿੰਦੇ ਵੀ ਲੰਗਰ ਛਕਦੇ ਹਾਂ ਆਪਾਂ। ਇਹਨੂੰ ਲੈ ਜਾਂਦੇ ਹਾਂ ਬਾਹਰ ਨਾਲੇ।
ਓਕੇ, ਹੋਰ ਕੀ ਰਹਿ ਗਿਆ? ਭਿੰਡੀਆਂ। ਉਹ ਲੈ, ਨਜ਼ਾਰਾ ਆ ਗਿਆ, ਚਟਨੀ ਵੀ ਆ ਗਈ ਭਾਈ। ਚਲੋ ਵੀਰ, ਲੈ ਮਿੱਤਰਾ, ਇਹ ਆਪਾਂ ਨੇ ਬਣਾਈਆਂ ਕਹਿੰਦੇ ਪੂਰੀਆਂ, ਠੀਕ ਹੈ। ਹੁਣ ਲੱਗੇ ਆ ਭਾਈ ਖਾਣ। ਯਾਰ ਹੁਣੀ ਇਕੱਲੇ ਸੀ ਅੱਜ, ਨੀਲੀਆਂ ਪੇਲ ਛੱਡੀਆਂ ਨੇ ਕੰਮ ਕਰਦੀਆਂ। ਆ ਜਾਓ ਵੀ ਮਿੱਤਰੋ, ਫਿਰ ਪੂਰੀਆਂ ਖਾਈਏ ਤੇ ਨਾਲ ਖਵਾਈਏ। ਛੱਕ ਦੇ ਕੰਮ ਨੂੰ ਭਾਈ, ਜਿਹਨੇ ਖਾਣੀਆਂ ਉਹ ਸਾਨੂੰ ਆ ਸਕਦਾ, ਠੀਕ ਹੈ। ਇਹ ਛੱਕ ਦੇ ਕੰਮ ਨੂੰ ਵੀਰ ਜੀ। ਫੋਨ ਆ ਗਿਆ ਮੈਡਮ ਦਾ। ਲੋਕ ਕਹਿੰਦੇ ਭਾਈ ਤੂੰ ਮੈਡਮ ਮੈਡਮ ਕਰੀ ਜਾਂਦਾ, ਹੋਰ ਕੀ ਕਹੀਏ ਭਾਈ। ਲੈ ਭਾਈ ਆ ਜਾਓ। ਹੇ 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 ਹੇ, ਬਾਲਾ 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 ਬਾਲਾ,
ਸਾਰਾ ਟਾਊਨ ਲੁੱਟ ਲਿਆਇਆ ਮੈਂ,
ਇੰਨਾ ਸਮਾਨ ਹੈ।
ਛੱਡ ਕੇ ਕੁਛ ਨਹੀਂ ਆਏ।
ਗੱਡੀਆਂ ਬੈਠ ਕੇ ਆਏ ਸਮੇਂ ਏਸੀ ਮਾ, ਗਰਮੀ ਗਰਮੀ ਫੇਰ ਹੋ ਕੇ ਕੁਛ ਲਿਆਏ ਹੈਂ?
ਹੈ ਬਹੁਤ ਕੁਝ ਲਿਆਏ ਹੈ।
ਕੀ ਕੁਛ ਲਿਆਏ? ਬਹੁਤ ਕੁਛ ਲਿਆਏ।
ਲੈ ਫਿਰ ਮੈਂ ਪਹਿਲਾਂ ਥੋੜੀ ਤੈਨੂੰ ਦਿਖਾ ਦੇਂਗੇ।
ਹਾਂ,
ਪਹਿਲਾਂ ਬੈਠੇ ਆ ਕੁੱਟੇ ਪਾਣੀ ਪੂਣੀ ਵੀ ਮੈਂ
ਪਾਣੀ ਪੀਓ ਸਾਨੂੰ ਜੋ ਆ ਜਾਓ।
ਇਹ ਦਰਜੀ ਦੇ ਕੁੜਤੇ ਪਜਾਮੇ ਸਿਮ ਰਿਹਾ ਹੈ।
ਚਲੋ ਮੈਂ ਘੁੰਮੇ ਹੈਂ ਉਧਰ ਕੇ ਚੋ ਹੈਂ।
ਹੋਰ
ਚਲੋ ਫਿਰ ਮਾਰਾ ਕੁੰਡਾ ਲਾ ਲਾ ਦਾ।
ਹਾਂ
ਫਿਰ ਫੋਨ ਆਇਆ ਪਾਪੇ ਆ,
ਹਾਂ,
ਮੈਂ ਕਿਹਾ ਚੱਲ ਫਿਰ
ਲਾਈਟ ਬੰਦ ਕਰ ਦੇ। ਲਾਈਟ ਕੀ ਤਾਂ ਉਹੀ ਬਬਾ ਢਾਈ ਵਜ ਗਏ।
ਬੈਠੋ, ਪਾਣੀ ਪੂਣੀ ਲਿਆਵਾਂ। ਲੋ ਜੀ, ਫਿਰ ਆਹ ਤਾਂ ਸੀਗਾ ਆਪਣਾ ਅੱਜ ਦਾ ਵਲੋਗ, ਤੇ ਜੇ ਤੁਹਾਨੂੰ ਸਾਡਾ ਅੱਜ ਦਾ ਵਲੋਗ ਵਧੀਆ ਲੱਗਿਆ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ, ਤੇ ਵੀਡੀਓ ਨੂੰ ਅੰਤ ਤੱਕ ਜਰੂਰ ਦੇਖਿਆ ਕਰੋ ਜੀ। ਤੇ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਨਵੇਂ ਆਏ ਹੁਣ ਹੁਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ, ਤਾਂ ਕਿ ਸਾਡੀ ਜੋ ਵੀਡੀਓ ਨੋਟੀਫਿਕੇਸ਼ਨ ਤੁਹਾਡੇ ਕੋਲ ਪਹੁੰਚ ਸਕੇ ਜੀ। ਤੇ ਜੇ ਤੁਹਾਨੂੰ ਸਾਡੇ ਵਲੋਗ ਵਧੀਆ ਲੱਗਦੇ ਨੇ, ਲਾਈਕ ਸ਼ੇਅਰ ਕਮੈਂਟ ਕਰਕੇ ਜਰੂਰ ਦੱਸਿਆ ਕਰੋ। ਚੰਗਾ ਜੀ ਫਿਰ, ਸਤਿ ਸ੍ਰੀ ਅਕਾਲ, ਮਿਲਦੇ ਤੁਹਾਨੂੰ ਨੈਕਸਟ ਵੀਡੀਓ ਦੇ। ਹੱਸਦੇ ਵੱਸਦੇ ਰਹੋ, ਰੱਬ ਤਰੱਕੀਆਂ ਦੇਵੇ ਤੁਹਾਨੂੰ। ਚੰਗਾ ਜੀ ਫਿਰ, ਸਤਿ ਸ੍ਰੀ ਅਕਾਲ ਜੀ।